ਸਤ ਨਾਮ ਸਤ ਨਾਮ ਜੀ ਵਾਹਿਗੁਰੂ ਵਾਹਿਗੁਰੂ ਪਾਣੀ ਤੁਰੂ ਕੀ ਸਤ ਨਾਮ ਸਤ ਨਾਮ ਸਤ ਨਾਮ ਜੀ ਵਾਹਿਗੁਰੂ ਸਤ ਨਾਮ ਸਤ ਨਾਮ ਸਤ ਨਾਮ ਜੀ ਵਾਹਿਗੁਰੂ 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 ਜੀ ਵਾਹਿਗੁਰੂ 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 ਜੀ ਵਾਹਿਗੁਰੂ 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 ਜੀ ਵਾਹਿਗੁਰੂ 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 ਜੀ ਵਾਹਿਗੁਰੂ ਵਾਹਿਗੁਰੂ ਵਾਹਿ ਤੁਰੀ ਨੀ ਸਤ ਨਾਮ ਸਤ ਨਾਮ ਸਤ ਨਾਮ ਚਿਹੀ ਵਾਹਿ ਤੁਰੂ ਵਾਹਿ ਤੁਰੂ ਵਾਹਿ ਤੁਰੂ ਜੀ ਸਤ ਨਾਮ ਸਤ ਨਾਮ ਸਤ ਨਾਮ ਚਿਹੀ ਵਾਹਿ ਤੁਰੂ ਵਾਹਿ

ਰਾਮ ਨਾਮ ਜਪ ਲਾਵਾ ਰਾਮ ਨਾਮ ਜਪ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸ਼ਹੀਦਾਂ ਦੀ ਚਿਤਾਵਾਂ ਉੱਪਰ ਲੱਗੇਗਾ ਹਰ बरस ਸਨੇਲੇ ਸੋ ਹਰ बरस ਦੀ ਤਰ੍ਹਾਂ ਪੰਚਮ ਪਾਸ਼ਾ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜਿਨ੍ਹਾਂ ਨੂੰ 30 ਮਈ 1606 ਵਾਲੇ ਦਿਨ ਲਾਹੌਰ ਸ਼ਹਿਰ ਦੇ ਵਿੱਚ ਇਸਲਾਮਿਕ ਧਰਮ ਨੇ ਵਾਰ-ਵਾਰ ਤਸੀਹੇ ਦੇ ਕੇ ਸ਼ਹੀਦ ਕੀਤਾ ਤੇ ਉਹਨਾਂ ਦੀ ਸ਼ਹਾਦਤ ਸਿੱਖ ਕੌਮ ਲਈ ਇੱਕ ਬਹੁਤ ਵੱਡਾ ਚਾਨਣ ਮਨਾਰਾ ਬਣ ਗਿਆ ਉਸ ਸਮੇਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਪੂਰੇ ਕੱਲਾ ਪੰਜਾਬ ਵਿੱਚ ਨਹੀਂ ਪੂਰੇ ਹਿੰਦੁਸਤਾਨ ਤੇ ਪੂਰੇ ਵਰਲਡ ਦੇ ਵਿੱਚ ਪੰਚਮ ਪਾਸ਼ਾ ਸ੍ਰੀ ਗੁਰੂ ਅਰਜਨ ਦੇਵ ਜੀ ਦੀਆਂ ਜਿੱਥੇ-ਜਿੱਥੇ ਵੀ ਸਿੱਖ ਸਰਦਾਲੂ ਵਸ ਰਹੇ ਨੇ ਉੱਥੇ-ਉੱਥੇ ਠੰਡੇ ਮਿੱਠੇ ਪਾਣੀ ਦੀਆਂ ਸ਼ਬੀਲਾਂ ਲੱਗਦੀਆਂ ਤੇ ਅੱਜ ਅਸੀਂ ਪਹੁੰਚੇ ਆਂ ਜ਼ਿਲ੍ਹਾ ਤਰਨਤਾਰਨ ਤੋਂ ਟਾਈਮ ਨਿਊ 24 ਨਿਊ ਪੰਜਾਬ ਨਿਊਜ਼ ਐਂਡ ਪ੍ਰੋ ਟਾਈਮਸ 24 ਚੈਨਲਾਂ ਦੇ ਰਾਹੀਂ ਇੱਥੋਂ ਪੱਟੀ ਤਹਿਸੀਲ ਦੇ ਬਿਲਕੁਲ ਨਜ਼ਦੀਕ ਪਿੰਡ ਬਾਮੜੀ ਵਾਲਾ ਇਥੇ ਮੈਨ ਸੜਕ ਦੇ ਉੱਤੇ ਜਿਹੜੀ ਪੱਟੀ ਤੋਂ ਬਾਮਣੀ ਵਾਲੇ ਤੇ ਬਾਮਣੀ ਵਾਲੇ ਤੋਂ ਪੱਟੀ ਨੂੰ ਜਾ ਰਹੀ ਆ ਇਹ ਬੈਕਾਂ ਵਾਲੇ ਵਾਲੀਆਂ ਸੰਗਤਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਕਿ ਉਹ ਉਪਰਾਲਾ ਸੰਗਤਾਂ ਨੂੰ ਆਉਂਦੀਆਂ ਜਾਂਦੀਆਂ ਨੂੰ ਠੰਡੇ ਮਿੱਠੇ ਪਾਣੀ ਦਾ ਲੰਗਰ ਸ਼ਿਕਾਰੇ ਨੇ ਤੇ ਖੁਸ਼ੀ ਪ੍ਰਾਪਤ ਕਰ ਰਹੇ ਨੇ ਤੇ ਇਹਨਾਂ ਨੂੰ ਆਪਾਂ ਪੁੱਛਦੇ ਆ ਇਸ ਟਾਈਮ ਜਿਹੜੇ ਮੁੱਖ ਪ੍ਰਬੰਧਕ ਨੇ ਇਹ ਮੇਰੇ ਖੱਬੇ ਸੱਜੇ ਖੜੇ ਆ ਤੇ ਇਹਨਾਂ ਨੂੰ ਆਪਾਂ ਇਹ ਪੁੱਛਦੇ ਆ ਨੇ ਨਿਭਾਉਣ ਦੀ ਸੰਗਤ ਬੇਕਾਂ ਦੀ ਸੰਗਤ ਸਨ 8 ਸਾਲ ਹੋ ਗਏ ਤੇ ਸੇਵਾ ਕਰਦਿਆਂ ਨੂੰ ਰਾਗੀਆਂ ਨੂੰ ਜੱਜ ਕੌਂਿਆਂ ਨੂੰ ਬਹੁਤ ਦਿਲ ਨੂੰ ਸਕੂਨ ਮਿਲਦਾ ਹੈ ਤੇ ਕਰਕੇ ਹਰ ਸਾਲ ਇਹ ਸੇਵਾ ਨਿਭਾਉਨੇ ਆਂ ਸਾਕੇ ਪਿੰਡ ਦਾ ਸੰਯੋਗ ਵੀ ਆ ਸਾਡੀਆਂ ਬੇਕਾਂ ਦਾ ਸੰਯੋਗ ਵੀ ਆ ਸਾਰੇ ਪਰਿਵਾਰ ਦਾ ਦੇਖਦੇ ਦੀ ਸੰਕਾਂ ਵੀ ਬਹੁਤ ਖੁਸ਼ੀ ਨਾਲ ਮਨਾਉਂਦੀਆਂ ਆ ਹਰ ਨੂੰ ਅਪੀਲ ਹੈ ਕਿ ਜਿੱਥੇ ਜਿੱਥੇ ਵੀ ਵਸਦੇ ਆ ਬਾਹਰ ਦੇ ਦੇਸ਼ਾਂ ਵਿੱਚ ਉਥੇ ਉਥੇ ਸਰ ਅੱਛੀ ਦੀਵਾਰੇ ਮਨਾਏ ਜਾਣ ਹਾਂ ਧੰਨਵਾਦ ਬਹੁਤ ਧੰਨਵਾਦ ਖਾਸਾ ਬਾਈ ਏ ਜੀਵਾ ਕਾ ਕੇ ਬਹੁਤ ਹੀ ਮਨ ਨੂੰ ਸਕੂਨ ਮਿਲਦਾ ਹੈ ਇੱਥੇ ਅਸੀਂ ਹਰ ਸਾਲ ਹੀ ਇਸ ਇਸ ਸ਼ਬੀਰ ਦੀ ਸੇਵਾ ਕਰਦੇ ਨੇ ਗੁਰੂ ਅਰਜਨ ਦੇਵ ਜੀ ਦੀ ਯਾਦ ਵਿੱਚ ਤੇ ਵੀਰ ਜੀ ਦਾ ਵੀ ਰੋਹੇ ਵੀਰਾਂ ਦਾ ਤੇ ਸਾਡੇ ਬਜ਼ੁਰਗਾਂ ਦਾ ਤੇ ਸਾਡੇ ਪਿਤਾ ਸਮਾਨ ਸਾਡੇ ਚਾਚਾ ਦੀ ਸਭ ਦਾ ਇਹੀ ਫਰਜ਼ ਹੈ ਕਿ ਇਹਦੇ ਸ਼ਬੀਰ ਵਰਤਣਾ ਤੇ ਅਸੀਂ ਇੱਥੇ ਸੇਵਾ ਕਰਦੇ ਹਾਂ ਪਾਂਡੇ ਦੀ ਤੇ ਝੂਠੇ ਬੱਟਨ ਦੀ ਸੇਵਾ ਕਰਨਾ ਬਹੁਤ ਹੀ ਵਧੀਆ ਕੰਮ ਹੈ ਸਤਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚੇਤ ਲਾਏ ਕੁਛੀ ਆ ਕੇ ਸੇਵਾ ਕਰੋ ਸੇਵਾ ਕਰਦੇ ਨੂੰ ਬਹੁਤ ਚੰਗਾ ਲੱਗਦਾ ਹੈ ਮਤਲਬ ਕਿ ਸਾਨੂੰ ਖੁਸ਼ੀ ਮਿਲਦੀ ਹੈ ਕਿ ਅਸੀਂ ਮਹਾਰਾਜ ਦੇ ਮਤਲਬ ਸੇਵਾ ਕਰਦੇ ਆਏ ਇਸ ਕਰਕੇ ਵਾਹਿਗੁਰੂ ਜੀ ਕਾਬ ਵਾਹਿਗੁਰੂ ਜੀ ਕੀ ਫਤਹ ਸਤਨਾਮ ਜੀ ਵਾਹਿਗੁਰੂ ਵਾਹਿਗੁਰੂ ਵਾਹਿ ਕਰਦੇ ਆਂ ਅੱਜ ਕੇ ਸਾਲ ਹੋ ਗਏ ਆ ਜੀ ਬਹੁਤ ਖੁਸ਼ੀ ਹੁੰਦੀ ਆ ਜੀ ਹਾਂ ਤੇ ਤੁਹਾਡੇ ਜਨ ਨੂੰ ਖੁਸ਼ੀ ਮਿਲਦੀ ਆ ਬਹੁਤ ਖੁਸ਼ੀ ਮਿਲਦੀ ਆ ਸਤਨਾਮ ਸਤਨਾਬ ਜੀ ਵਾਹਿਗੁਰੂ ਵਾਹਿਗੁਰੂ ਬਾਜੀ ਦਰੋ ਜੀ ਸਤ ਨਾਮ ਸਤ ਨਾਮ ਜੀ ਵਾਹਿਗੁਰੂ ਆਗੇ ਗੁਰੂ ਵਾਹਿਗੁਰੂ ਜੀ ਸਤ ਨਾਮ ਸਤ ਨਾਮ ਸਤ ਨਾਮ ਜੀ ਵਾਹਿਗੁਰੂ ਆਗੇ ਗੁਰੂ ਵਾਹਿ ਸਤਨਾਮ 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 ਜੀ ਵਾਹਿਗੁਰੂ ਵਾਹਿਗੁਰੂ ਬਾਗੇ ਗੁਰੂ ਜੀ ਸਤਨਾਮ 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 ਜੀ ਵਾਹਿਗੁਰੂ ਵਾਹਿਗੁਰੂ ਬਾਗੇ ਗੁਰੂ ਜੀ ਰਾਮ ਨਾਮ ਨਾ ਹਰ ਰਾਮ ਨਾਮ ਰੱਬ Hello oh. ਸਤ ਨਾਮ ਵਾਹਿਗੁਰੂ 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 ਸਤ ਨਾਮ ਸਤ ਨਾਮ ਸਤ ਨਾਮ ਜੀ ਵਾਹਿਗੁਰੂ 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 ਮਦਾਨੇ ਮੇ ਸ਼ਾਦ ਮਈ ਤੋੜ ਬੂ ਗੱਜੂ ਬამართ ਦਬਾਨ ਕੇ ਮਦਾਨੇ ਮ ਮੁਗਲਾ ਨੂੰ ਰੋੜ ਦੂ ਅ ਮੁਗਲਾ ਨੂੰ ਰੋੜ ਦਊ ਜੁਮਾਰ ਕੇ ਰਾਧਾ ਮਲੇਸ਼ਾ ਰਾਣਾ ਤੋਂ ਪੱਤਣਾ ਲਾਹੌਰ ਅਸੀਸਵਾਲ ਕੇ ਓ ਬਾਬੇ ਬੁੱਢੇ ਲਾਇਆ ਮੱਥੇ ਤੇ ਸ਼ਤਾਬ ਜੀਤ ਇੱਕ ਨਾਲ ਚੋਪ ਕੇ ਨਾਲੇ ਦਿੱਤਾ ਸ਼ੇਵੇਂ ਗੁਰੂ ਵਾਹੇ ਗੁਰੂ ਜੀ ਕਾ ਖਾਲਸਾ ਵਾਹੇ ਗੁਰੂ ਜੀ ਕੀ ਫਤਹ